ਅਸਲਾਮ
ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਜ਼ਕਰੀਆ, ਅੱਜ ਨਾ ਅੱਜ ਆਪਾਂ ਵੀਡੀਓ ਵੇਖਣੀ ਹੈ Dhadrianwala ਦੇ, bhai ranjit singh dhadrian wale ਦੀ ਵੀਡੀਓ ਹੈ। ਤੇ ਤੁਹਾਨੂੰ ਪਤਾ ਉਹਦੇ ਤੇ ਨਾ ਉਹਨਾਂ ਤੇ ਇੱਕ ਇਲਜ਼ਾਮ ਲਾਇਆ ਜਾਂਦਾ ਕਿ ਉਹਨਾਂ ਨੇ ਨਾ ਬੜਾ ਪੈਸਾ ਬਣਾਇਆ ਮਜ਼ਹਬ ਤੋਂ, ਇਹ ਮਜ਼ਹਬ ਦੇ ਕੰਮਾਂ ਤੋਂ।
ਅੱਛਾ,
ਤੇ ਉਹ ਇਸ ਵੀਡੀਓ ਦੇ ਵਿੱਚ ਉਹ ਦੱਸ ਰਹੇ ਨੇ ਕਿ ਮੈਂ ਪੈਸਾ ਕਿਵੇਂ ਬਣਾਇਆ, ਉਹ ਖੁਦ ਦੱਸ ਰਹੇ ਨੇ।
ਮਤਲਬ ਕਿ ਉਹਨਾਂ ਨੇ ਜਿਹੜਾ ਸੋਰਸ ਆਫ ਅਰਨਿੰਗ ਹੈ ਉਹ ਆਪਣੇ ਦੱਸ ਰਹੇ ਨੇ।
ਹਾਂ, ਉਹ ਦੱਸ ਰਹੇ ਨੇ ਕਿ ਵੀ ਮੈਂ ਮਜ਼ਹਬ ਤੋਂ ਕਿਵੇਂ ਪੈਸਾ ਕਮਾਇਆ, ਤੇ ਫਿਰ ਨਾਲ ਅੱਗੇ ਉਹ ਇਹ ਦੱਸ ਰਹੇ ਨੇ ਕਿ ਜਿਹੜਾ ਨਾ ਮਨ ਨੂੰ ਸ਼ਾਂਤੀ ਕਿਵੇਂ ਮਿਲਦੀ ਹੈ। ਇਸ ਦੋਨਾਂ ਚੀਜ਼ਾਂ ਦੇ ਬਾਰੇ ਗੱਲ ਕਰ ਰਹੇ ਨੇ। ਤੇ ਹੁਣ ਆਪਾਂ ਵੀਡੀਓ ਦੇਖ ਰਹੇ ਹਾਂ ਕਿ ਵੀਡੀਓ ਦੇ ਵਿੱਚ ਉਹ ਕੀ ਦੱਸਣਾ ਚਾਹ ਰਹੇ।
ਠੀਕ ਠੀਕ ਹੋ ਗਿਆ।
ਭਰਾਵੋ, ਭੈਣੋ, ਜ਼ਿੰਦਗੀ ਦੇ ਵਿੱਚ ਨਾ ਜੇ ਮੈਂ ਆਪਣੀ ਗੱਲ ਕਰਾਂ, ਮੈਂ ਇੱਥੇ ਇੰਨਾ ਕੁਝ ਬਣਾਇਆ ਹੈ। ਮੈਂ ਇੱਥੇ ਜੇ ਤੁਸੀਂ ਇਹ ਕਹਿ ਲਾਂ ਵੀ ਮੈਂ ਕਰੋੜਾਂ ਦੀ ਗੱਲ ਨਾ ਕਰਾਂ, ਜੇ ਮੈਂ ਅਰਬਾਂ ਤੱਕ ਗੱਲ ਕਰਾਂ ਤੇ ਉਹ ਵੀ ਅਤਕਥਨੀ ਨਹੀਂ। ਅਸੀਂ ਇੱਥੇ ਬਣਾਇਆ, ਇੱਥੇ ਲਾਇਆ ਹੈ।
ਓਏ ਹੋਏ,
ਹੂੰ
ਇੱਕ ਟਾਈਮ ਦੇ ਉੱਤੇ ਕਰੋੜ ਕਰੋੜ ਰੁਪਏ ਦੀਆਂ ਪੰਜ ਪੰਜ ਗੱਡੀਆਂ ਮੈਂ ਰੱਖੀਆਂ, ਕੋਈ ਸ਼ੱਕ ਨਹੀਂ। ਮੈਂ ਰਾਜਿਆਂ ਵਾਂਗੂ ਰਿਹਾ, ਕੋਈ ਸ਼ੱਕ ਨਹੀਂ।
ਵਾਹ,
ਵੱਡੇ ਵੱਡੇ ਇਕੱਠਾਂ 'ਚ ਕੀਰਤਨ ਕੀਤਾ, ਕੋਈ ਸ਼ੱਕ ਨਹੀਂ। ਬਹੁਤ ਕੁਝ ਵੇਖਿਆ, ਸਾਰੀ ਦੁਨੀਆ ਘੁੰਮੀ ਹੈ, ਕੋਈ ਸ਼ੱਕ ਨਹੀਂ। ਤੇ ਜਿਸ ਵੇਲੇ ਮੈਂ ਕੀਰਤਨ ਕਰਦਾ ਸੀ, ਕਥਾ ਕਰਦਾ ਸੀ, ਮੈਂ ਆਪਣੀ ਹੱਡ ਬੀਤੀ ਦੱਸਦਾ ਭਰਾਵੋ, ਇੰਨਾ ਕੁਝ ਹੁੰਦਿਆਂ, ਇੰਨਾ ਕੁਝ ਹੁੰਦਿਆਂ ਪੰਜ ਪੰਜ ਗੱਡੀਆਂ ਕਰੋੜ ਕਰੋੜ ਦੀਆਂ ਨੇ ਉਸ ਵੇਲੇ। ਮੈਂ ਗੱਲ ਕਰ ਰਿਹਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਦੀ, ਜਦੋਂ ਆਪਾਂ ਬਾਬਿਆਂ 'ਚ ਸੀ। ਤੇ ਮੈਂ ਉਹ ਕਰੋੜ ਦੀ ਗੱਡੀ ਲੈ ਕੇ ਹਰਿਦੁਆਰ ਜਾਣਾ, ਕੋਈ ਬਾਬਾ ਲੱਭ ਜੇ, ਕੋਈ ਜੁਗਤੀ ਦੱਸ ਦੇ, ਕੋਈ ਫੀਲਿੰਗ ਆ ਜੇ।
ਬਾਬਿਆਂ 'ਚ ਸੀ।
ਵੇਖੋ, ਮੈਂ ਤਿੰਨ ਤਿੰਨ ਦਿਨ ਹਰਿਦੁਆਰ ਗੇੜੇ ਕੱਢੀ ਜਾਣੇ।
ਹੂੰ
ਅਸੀਂ ਅੱਜ ਜਿੱਥੇ ਆ ਆਪਣਾ ਉਹ ਜਿੱਥੇ ਝੂਲਾ ਹੈ, ਰਿਸ਼ੀਕੇਸ਼ ਤੇ ਹੈ ਹੀ ਆ ਲక్ష్ਮਣ ਝੂਲਾ, ਉੱਥੇ ਬਿੰਦਰਾਬਨ, ਬਰਿੰਦਾਬਨ, ਮਨ ਚੱਲ ਬਰਿੰਦਾਬਨ ਚੱਲੀਏ, ਉੱਥੇ ਹੁੰਦਾ ਨਾ, ਅਸੀਂ ਉੱਥੇ ਵੀ ਗੇੜੇ ਕੱਢ। ਸਾਨੂੰ ਕਿਸੇ ਪਤਾ ਲੱਗ ਜਾਏ ਇੱਥੇ ਸਾਡੇ ਵਾਲੇ ਜਿੰਨੇ ਬਾਬੇ ਨੇ ਆ ਕਈ, ਮੈਂ ਇਹਨਾਂ ਦੇ ਘਰਾਂ 'ਚ ਜਾ ਜਾ ਕੇ ਰਾਤਾਂ ਵੇਲੇ, ਬਾਬਾ ਜੀ ਫਿਰ ਜੁਗਤੀ ਦੱਸੋ ਕੋਈ। ਮੈਂ ਕਹਿੰਦਾ ਕਿਹੜਾ ਕੰਮ ਕਰਕੇ ਨਹੀਂ ਵੇਖਿਆ।
ਨੁਸਖਾ ਦੱਸੋ।
ਸਾਢੇ ਬਾਰਾਂ ਵਜੇ ਨਹਾ ਕੇ ਪੈਟਰੋਲ ਪੰਪਾਂ ਦੇ ਸਾਰੇ ਨਲਕੇ ਮੈਨੂੰ ਯਾਦ ਸੀ ਵੀ ਇੱਥੇ ਸਾਢੇ ਬਾਰਾਂ ਕੇਸੀ ਨਹਾਉਣਾ ਨਾਲ ਹੈ। ਕਈ ਸਾਲ ਕਿੰਨਾ ਕੁਝ ਆਪਣੀ ਜ਼ਿੰਦਗੀ 'ਚ ਕਰਕੇ ਵੇਖਿਆ। ਇੰਨਾ ਕੁਝ ਹੁੰਦਿਆਂ ਤੇ ਮੈਂ ਕਹਿੰਦਾ ਸੀ ਕੋਈ ਮੈਨੂੰ ਨਾ ਐ ਬਸ ਖੁਸ਼ ਕਰ ਦੇ, ਰੱਜ ਜਾਵਾਂ ਮੈਂ, ਮੇਰਾ ਮਨ ਆਨੰਦ 'ਚ ਹੋ ਜਾਏ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਘਾਟ, ਬੋਲੋ ਤਾਂ ਹੀ ਬੰਦਾ ਫਿਰਦਾ ਨਾ ਵੀ ਇੰਨਾ ਕੁਝ ਤੇ ਹੈਗਾ, ਹੋਰ ਕਿਆ ਭਾਲਦੇ ਹੋ। ਮਨ ਦੀ ਸ਼ਾਂਤੀ, ਪੀਸ।
ਫਿਰ ਵੀ ਲੱਭਦਾ ਬੰਦਾ। ਫਿਰ ਅਸੀਂ ਮੈਂ ਕੁੰਡਲੀਨੀ ਜਾਗਰਣ ਕੀਤਾ, ਇਹਨੂੰ ਜਗਾਇਆ, ਕੁੰਡਲੀਨੀ ਜਗਾਈ, ਅੰਦਰ ਬਾਹਰ ਸਾਹ ਜ਼ੋਰ ਨਾਲ ਲੈ ਲੈ ਕੇ ਆਕਸੀਜਨ ਵਾੜਤੀ ਦਿਮਾਗ 'ਚ ਜ਼ਿਆਦਾ ਹੀ, ਐ ਮੂੰਹ ਲਾਲ ਹੋ ਗਏ ਸਾਰਿਆਂ ਦੇ। ਅਸੀਂ ਸਭ ਕੀਤਾ, ਪੂਰਾ ਜ਼ੋਰ ਲਾਤਾ। ਦੋ ਕਿੱਲੇ ਜਗ੍ਹਾ ਵਗਲ ਲਈ ਵੀ ਸਿਮਰਨ ਕਰਨਾ ਤੇ ਇਹਦੇ 'ਚ ਕਰਨਾ ਹੈ, ਸਪੈਸ਼ਲ ਥਾਂ ਬਣਾਈ। ਬਣਾਈ ਕਿ ਨਹੀਂ ਬਣਾਈ? ਸਾਰੇ ਜਾਣਦੇ ਹੋ ਕਿ ਨਹੀਂ? ਪਤਾ ਨਾ ਤੁਹਾਨੂੰ। ਤੇ ਸਿਮਰਨ ਕਰਦੇ ਵੀ ਤੁਸੀਂ ਵੇਖਿਆ ਹੀ ਹੈ ਸਾਨੂੰ। ਅਸੀਂ ਤੇ ਬਣ ਦਿੰਦੇ ਸੀ ਚਕਰ ਚੁੰਡਾ, ਅਸੀਂ ਤੇ ਕਿਤੇ ਐ ਚੱਲਦਾ ਸੀ ਸਾਡੇ ਵਾਲਾ, ਹੈਰਾਨ ਹੋ ਜਾਂਦੇ ਸਾਡੇ ਕੰਨੀ ਵੇਖ ਕੇ ਬੰਦਾ ਵੀ ਇਹ ਕਰਦੇ ਕਿਵੇਂ ਐ। ਪੁਰਾਣੀਆਂ ਵੀਡੀਓ ਪਈਆਂ, ਅਰਦਾਸ 'ਚ ਉੱਠਦੇ ਹੀ ਨਹੀਂ ਸੀ ਸਾਡੇ ਬੰਦੇ। ਅਰਦਾਸ 'ਚ ਸਾਰਿਆਂ ਨੇ ਖੜੇ ਹੋ ਜਾਣਾ, ਸਾਡੇ ਵਾਲੇ ਉੱਥੇ ਹੀ ਕਰੀ ਹੋਈ ਜਾਂਦੇ, ਹਟਦੇ ਹੀ ਨਹੀਂ। ਇੰਨਾ ਨਜ਼ਾਰਾ ਵੀ ਬੜਾ ਆਨੰਦ ਆ ਰਿਹਾ। ਸਭ ਕੁਝ ਕਰਕੇ ਵੇਖ ਲਿਆ, ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ। ਕਹਿੰਦੇ ਸਭ ਕੁਝ ਕਰਕੇ ਵੇਖ ਲਿਆ ਤੇ ਮੈਂ ਆਪਣੀ ਹੱਡ ਬੀਤੀ ਦੱਸਦਾ। ਉਹ ਮੈਂ ਹੁਣ ਸੋਚੋ ਵੀ ਇੰਨਾ ਕੁਝ, ਐਡੇ ਇਕੱਠ, ਇੰਨੇ ਸਾਲ, ਠੀਕ ਹੈ, ਇੱਕੋ ਜ਼ਿੰਦਗੀ। ਤੇ ਜੇ ਅਗਲਾ ਕਵੇ ਵੀ Dhadrianwala ਦਾ ਪਿਛਲਾ ਸਾਲ ਜਿਹੜਾ ਉੱਨੀ ਵਾਲਾ ਵੀਹ ਵਾਲਾ ਬੜਾ ਭੈੜਾ ਲੰਘਿਆ, ਮੈਂ ਕਿਹਾ ਮੈਨੂੰ ਪੁੱਛ ਕੇ ਵੇਖ ਕਿੰਨਾ ਨਜ਼ਾਰਾ ਆਇਆ, ਤੈਨੂੰ ਪਤਾ ਹੀ ਕੀ ਹੈ ਸਾਡੇ ਬਾਰੇ। ਮੈਂ ਆਪਣੀ ਜ਼ਿੰਦਗੀ ਦੇ ਸਾਰਿਆਂ ਸਾਲਾਂ ਵਿੱਚ ਆ ਵੀਹ ਆਇਆ, ਆ ਉੱਨੀ ਆਇਆ, ਅਠਾਰਾਂ, ਸਤਾਰਾਂ, ਜਦੋਂ ਤੋਂ ਆ ਛਬੀਲ ਲੱਗੀ, ਜਿਹੜੇ ਸੱਚ ਸੀ ਐਨ ਲਿਆ ਕੇ ਸਾਹਮਣੇ ਰੱਖਤੇ, ਸਭ ਦੱਸਤਾ ਰੱਬ ਕੋਈ ਵੱਖਰਾ ਨਹੀਂ ਬੈਠਾ, ਤੂੰ ਰੱਬ ਸੀ ਆਪ, ਤੇਰਾ ਰੱਬ ਤੂੰ ਆਪ ਹੈ, ਤੂੰ ਖੁਦ ਖੁਦਾ ਹੈ, ਤੂੰ ਆਪਣੀ ਜ਼ਿੰਦਗੀ ਦੇ ਫੈਸਲੇ ਲੈਣੇ ਨੇ, ਤੇਰੇ ਡਿਸੀਜਨ ਨੇ ਸਾਰੇ। ਮਾੜਾ ਬਣਨਾ, ਚੰਗਾ ਬਣਨਾ, ਗਲਤ ਬਣਨਾ, ਠੀਕ ਬਣਨਾ, ਵਰ ਦੇਣਾ ਹੈ, ਆਪਣੇ ਆਪ ਨੂੰ ਸਰਾਫ ਦੇਣਾ ਹੈ, ਸਭ ਕੁਝ ਤੂੰ ਆਪ ਦੇਣਾ। ਕਿਹਾ ਨਾ ਠੋਕ ਕੇ। ਤੇ ਹੁਣ ਉਹਦੀ ਆਊਟਪੁੱਟ ਵੇਖਦਾ ਮੈਂ ਭਰਾਵੋ, ਆਹੀ ਗਲੀਆਂ, ਆਹੀ ਕੰਧਾਂ, ਆਹੀ ਗੁਰਦੁਆਰਾ, ਆਹੀ ਪਰਮੇਸ਼ਰ ਦਵਾਰ, ਆਹੀ ਗੱਡੀਆਂ ਹੁੰਦਿਆਂ ਮਨ ਸ਼ਾਂਤ ਨਹੀਂ ਸੀ। ਪਰ ਹੁਣ ਪੰਜਾਂ ਸਾਲਾਂ ਵਿੱਚ ਜਦੋਂ ਸੱਚ ਸਾਰੇ ਸੁਣਾਤੇ, ਸਭ ਖੁੱਲ ਕੇ ਦੱਸਤਾ, ਭਾਰ ਲਾਤਾ, ਆਪਣੀ ਜ਼ਿੰਦਗੀ ਵੀ ਸੌਖੀ ਹੈ, ਪੀਸ। ਤੇ ਮੈਂ ਰੋਜ਼ ਰੋਜ਼ ਸੈਂਕੜੇ ਬੰਦਿਆਂ ਨੂੰ ਮਿਲਦਾ ਜਿਹੜੇ ਕਹਿੰਦੇ ਆ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਹੁਣ ਆਇਆ।
ਕਹਿੰਦੇ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਹੋਣਾ ਹੈ। ਕੰਮ ਨੂੰ ਦੱਸਤਾ ਕਰਮ ਧਰਮ ਬਣ ਗਿਆ, ਆਹ ਤੇ ਸੋਚਿਆ ਹੀ ਨਹੀਂ ਸੀ ਕਦੀ। ਤੇ ਜਿਹੜਾ ਹੁਣ ਆ ਜਦੋਂ ਮੈਨੂੰ ਆ ਕੇ ਨਾ ਕੋਈ ਸੱਤਰ ਸਾਲ ਦਾ ਬਾਪੂ, ਸੱਠ ਸਾਲ ਦਾ ਬਜ਼ੁਰਗ ਆ ਕੇ, ਭਾਈ ਸਾਹਿਬ ਕੁੰਡੀਆਂ ਖੁੱਲ ਗਈਆਂ ਸਾਰੀਆਂ, ਬੜੀ ਜਾਨ ਸੌਖੀ ਹੋ ਗਈ, ਸਵਾਦ ਆ ਗਿਆ। ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹ ਸੋਚ ਕੇ ਵੇਖੋ, ਉਦੋਂ ਮੈਨੂੰ ਲੱਗਦਾ ਹੈ ਬਈ ਮਨਾ ਖੱਟ ਲਿਆ ਕੁਛ, ਕਿਸੇ ਦੇ ਘਰ ਦੀ ਸ਼ਾਂਤੀ ਆ ਗਈ, ਕਿਸੇ ਦਾ ਘਰ ਸੁਖੀ ਵਸ ਲਿਆ ਤੇ ਤੂੰ ਕੁਝ ਜ਼ਿੰਦਗੀ 'ਚ ਖੱਟ ਲਿਆ। ਹੁਣ ਵੇਖੋ, ਹਜ਼ਾਰ ਬੰਦਾ ਰੋਜ਼ ਚੈਨਲ ਨੂੰ ਨਵੇਂ ਬੰਦੇ ਸਬਸਕ੍ਰਾਈਬ ਕਰਦੇ ਕਿ ਨਹੀਂ? ਹਜ਼ਾਰ ਬੰਦਾ ਨਵਾਂ ਆਉਂਦਾ ਪਰ ਡੇ, ਮਹੀਨੇ ਵਿੱਚ ਕਿੰਨੇ ਬਣੇ? ਤੀਹ ਹਜ਼ਾਰ। ਸਾਲ ਦੇ ਕਿੰਨੇ ਬਣੇ? ਤਿੰਨ ਲੱਖ ਸੱਠ ਪੈਂਹਠ ਹਜ਼ਾਰ ਬਣ ਗਏ ਨਾ ਇੱਕ ਸਾਲ ਦੇ। ਤਿੰਨ ਲੱਖ ਪੈਂਹਠ ਹਜ਼ਾਰ ਬੰਦੇ ਨਵੇਂ ਚੈਨਲ ਤੇ ਆਉਂਦੇ ਐ, ਸੁਣਦੇ ਐ, ਜੁੜਦੇ ਐ। ਉਹ ਸੋਚੋ ਇੱਕ ਦਿਨ ਵਿੱਚ ਹਜ਼ਾਰ ਜੇ ਸਬਸਕ੍ਰਾਈਬ ਕਰਦਾ ਹੈ ਤੇ ਪੱਕਾ ਸੁਣਨ ਵਾਲਾ ਕਿੰਨਾ ਕੁ ਹੋਊ? ਸੌ ਤੇ ਹੋਊ ਹਜ਼ਾਰ ਚੋਂ, ਤੇ ਸੌ ਚੋਂ ਦਸ ਤੇ ਮੰਨਣਗੇ।
ਸੌ ਤੇ ਆਏਗਾ ਨਾ।
ਜੇ ਦਸ ਦੇ ਘਰ ਵੀ ਰੋਜ਼ ਸੌਖੇ ਹੋਣ, ਮਹੀਨੇ ਦੇ ਤਿੰਨ ਸੌ ਬਣ ਜਾਂਦੇ ਐ ਮਹੀਨੇ ਦੇ, ਜਿਹੜੇ ਰੋਜ਼ ਆ ਕੇ ਕਹਿੰਦੇ ਐ ਨਜ਼ਾਰਾ ਆ ਗਿਆ, ਕੰਮ ਕਰਨ ਲੱਗ ਗਏ, ਜੇਬ ਭਰੀ ਰਹਿੰਦੀ ਐ। ਘਰ ਵਾਲੀ ਹੁਣ ਦੁੱਧ ਦਾ ਗਲਾਸ ਭਰ ਕੇ ਦਿੰਦੀ ਵੀ ਕੰਮ ਕਰਕੇ ਆਇਆ ਹੈ, ਹੈ ਕਿ ਨਹੀਂ? ਹੁਣ ਪਿਆਰ ਪਿਆ ਕਿ ਨਹੀਂ ਪਿਆ? ਹੁਣ ਪਹਿਲਾਂ ਰੋਬ ਸੀ ਸੁੱਕਾ, ਉਹ ਮਿਹਨਤੀਆਂ ਦਾ ਰੋਬ ਹੁੰਦਾ ਸੱਚਾ। ਜਿਹੜੇ ਬੰਦੇ ਮਿਹਨਤੀ ਨੇ ਉਹਨਾਂ ਦਾ ਰੋਬ ਹੁੰਦਾ, ਹਾਂ ਬਈ ਲਿਆਓ ਪਾਣੀ, ਅਗਲਾ ਕਹਿੰਦਾ ਹਾਂ ਕੰਮ ਕਰਕੇ ਆਇਆ। ਜਦੋਂ ਪਤਾ ਵੀ ਗੇੜੇ ਦੇ ਕੇ ਆਇਆ, ਲਿਆਓ ਪਾਣੀ ਤੇ ਇਹਨੂੰ ਪਿਆਓ ਪਾਣੀ ਇਹਨੂੰ। ਉਹ ਕਹਿੰਦੀ ਉਹ ਕਹਿੰਦੀ ਕਹਿੰਦਾ ਮੈਨੂੰ ਗੁੱਸਾ ਨਾ ਚੜਾ, ਨਹੀਂ ਤੇ ਮੇਰੇ ਅੰਦਰ ਦਾ ਜਾਨਵਰ ਜਾਗ ਪਏਗਾ। ਬੰਦਾ ਕਹਿੰਦਾ ਘਰ ਵਾਲੀ ਨੂੰ, ਬੋਲ ਨਾ, ਮੇਰੇ ਅੰਦਰ ਦਾ ਜਾਨਵਰ ਜਾਗ ਪਏਗਾ। ਕਹਿੰਦੀ ਜਾਗ ਪਏ, ਫੇਰ ਕੀ ਹੋਣ ਲੱਗਾ? ਕਹਿੰਦਾ ਤੈਨੂੰ ਡਰ ਨਹੀਂ ਲੱਗਦਾ? ਕਹਿੰਦੀ ਚੂਹੇ ਤੋਂ ਕੌਣ ਡਰਦਾ? ਜੇ ਤੇਰੇ ਅੰਦਰ ਜਾਗਿਆ ਵੀ ਤੇ ਬੱਬਰ ਸ਼ੇਰ ਥੋੜਾ ਜਾਗਣਾ, ਮਰ ਜਾਣਿਆ। ਜੇ ਤੇਰੇ ਅੰਦਰ ਜਾਗਿਆ ਤੇ ਚੂਹਾ ਹੀ ਜਾਗਣਾ, ਹੋਰ ਤੇਰੇ ਅੰਦਰੋਂ ਕੀ ਜਾਗਣਾ ਹੈ? ਹੈ ਕਿ ਨਹੀਂ? ਰੋਬ ਨਾ ਤੁਹਾਡੇ ਕੰਮ ਦਾ ਹੁੰਦਾ, ਮਿਹਨਤ ਦਾ ਹੁੰਦਾ ਹੈ ਨਾ। ਤਾਂ ਕਰਕੇ ਕਰਮ ਨੂੰ ਧਰਮ ਬਣਾ ਕੇ ਵੇਖੋ, ਸਵਾਦ ਆਉਂਦਾ, ਨਜ਼ਾਰਾ ਆਉਂਦਾ। ਵਧਾ ਕੇ ਵੇਖੋ, ਕੁਛ ਨਾ ਕੁਛ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਜ਼ਿੰਦਗੀ 'ਚ ਕਰਕੇ ਵੇਖਣਾ। ਕੰਫਰਟ ਜ਼ੋਨ ਵਿੱਚ ਨਹੀਂ ਜਾਣਾ ਕਦੇ। ਪੋਜ਼ਿਟਿਵ ਰਹਿਣਾ ਨਾ ਤੇ ਆਪਣੇ ਆਪ ਨੂੰ ਨਾ ਕਦੇ ਵੀ ਕੰਫਰਟ ਜ਼ੋਨ ਵਿੱਚ ਨਹੀਂ ਲੈ ਕੇ ਜਾਣਾ। ਪੰਗਾ ਲੈਣਾ, ਨਵਾਂ ਕਰਕੇ ਵੇਖਣਾ। ਇੱਕ ਵਾਰੀ ਗਲਤ ਹੋਏਗਾ, ਦੂਜੀ ਵਾਰੀ ਗਲਤ ਹੋਏਗਾ, ਤੀਜੀ ਵਾਰੀ ਠੀਕ ਹੋ ਜਾਊ। ਪਰ ਐ ਨਹੀਂ ਵੀ ਨਾ ਨਾ ਨਾ। ਮੁੰਡਾ ਮੈਨੂੰ ਹੁਣ ਮਿਲਿਆ, ਕਹਿੰਦਾ ਜੀ ਆ ਗਏ ਬੈਂਡ ਸਾਢੇ ਸੱਤ, ਸਾਢੇ ਸੱਤ ਇੱਕਦਮ ਹੀ ਆ ਗਏ, ਦੋ ਵਾਰੀ ਆਏ ਹੀ ਨਹੀਂ। ਹੌਸਲਾ ਹਾਰਿਆ ਪਿਆ। ਮੈਂ ਕਿਹਾ ਤੂੰ ਡਰਦਾ ਕਿਉਂ, ਫੇਰ ਕਰ। ਦੂਜੀ ਵਾਰੀ ਕਰ ਲਿਆ, ਹੁਣ ਫੇਰ ਕਰ। ਹੁਣ ਆ ਗਏ, ਕਹਿੰਦਾ ਵਾਹ ਵਾਹ ਬਣ ਗਿਆ ਨਜ਼ਾਰਾ। ਮੈਂ ਕਿਹਾ ਚਲੋ ਕੈਨੇਡਾ। ਬਣ ਗਈ ਨਾ ਗੱਲ। ਜੇ ਹੁਣ ਡਰ ਜਾਏਗਾ, ਪਿੱਛੇ ਹਟ ਜਾਏਗਾ, ਫੇਰ ਨਹੀਂ ਬਈ।
ਬੜੀ ਅੱਛੀ ਸੀ ਤੇ ਇੱਕ ਕਿਸਮ ਦੀ ਮੋਟੀਵੇਸ਼ਨਲ ਵੀਡੀਓ ਸੀ।
ਹਾਂ, ਮੋਟੀਵੇਸ਼ਨਲ।
ਤੁਸੀਂ ਇਹ ਦੇਖ ਰਹੇ ਸੀ ਕਿ ਇੱਕ ਉਹ ਲੋਕਾਂ ਨੂੰ ਮੋਟੀਵੇਟ ਕਰ ਰਹੇ ਸੀ ਕੰਮ ਕਰਨ ਨਾਲ ਕਿ ਮਿਹਨਤ ਕਰੋ, ਆਪਣੇ ਆਪ ਨੂੰ ਚੇਂਜ ਕਰੋ।
ਹਾਂ, ਕਿ ਮਿਹਨਤ ਕਰੋ।
ਜੋ ਤੁਸੀਂ ਹੁਣ ਕਰ ਰਹੇ ਜੇ ਨਾ, ਇਹਦੇ ਨਾਲ ਤੁਹਾਡੀ ਜ਼ਿੰਦਗੀ ਨਹੀਂ ਚੇਂਜ ਹੋਣੀ। ਜਿਸ ਤਰ੍ਹਾਂ ਉਹਨਾਂ ਨੇ ਆਪਣੀ ਮਿਸਾਲ ਦਿੱਤੀ ਕਿ ਮੈਂ ਬਾਬਾ ਬਣਿਆ ਸੀ ਜਦੋਂ, ਤੇ ਬਾਬੇ ਉਹ ਜਿਵੇਂ ਉਹ ਨਹੀਂ ਕਹਿੰਦੇ ਕਿ ਪਖੰਡ
ਬਾਬਾ ਮਤਲਬ ਇਹ ਕੀ ਹੁੰਦਾ ਕਿ ਇਹਨਾਂ ਦੇ ਕੋਈ ਇਹ ਯੰਗ ਬੰਦਿਆਂ ਨੂੰ ਵੀ ਬਾਬਾ ਕਹਿਣ ਲੱਗ ਪੈਂਦੇ।
ਯਾਰ, ਉਹ ਪਖੰਡੀ ਬਾਬੇ ਨਹੀਂ ਹੁੰਦੇ, ਜਿਵੇਂ ਉਹ ਉਹਨਾਂ ਦੇ ਕਹਿਣ ਦਾ ਮਤਲਬ ਕਿ ਜਿਹੜੇ ਆ ਪੀਰ ਮਲੰਗ ਬਣੇ ਹੁੰਦੇ ਨੇ, ਫਾਲੋਅਰ ਬਣਾ ਬਣਾਏ ਹੁੰਦੇ ਨੇ ਜਾਂ ਦਰਬਾਰਾਂ 'ਤੇ ਬੈਠੇ ਹੁੰਦੇ ਨੇ, ਤੇ ਇੰਝ ਹੀ ਉਹਨਾਂ ਦੇ ਵਿੱਚ ਕੁਛ ਲੋਕ ਗੁਰਦੁਆਰਿਆਂ 'ਚ ਇੰਝ ਦੇ ਬੈਠੇ ਨੇ ਕਿ ਜਿਹੜੇ ਮਜ਼ਹਬ ਨੂੰ ਐਜ਼ ਏ ਕਰਮ ਕੰਮ ਲੈ ਕੇ ਟੁਰਨ ਦੇ ਨੇ, ਕਿ ਉਹ ਲੋਕਾਂ ਨੂੰ ਆਪਣੇ ਵੱਲ ਕਰਦੇ ਨੇ, ਅਟਰੈਕਟ ਕਰਦੇ ਨੇ ਅਤੇ ਫਿਰ ਲੋਕ ਉਹਨਾਂ ਨੂੰ ਪੈਸਾ ਦਿੰਦੇ ਨੇ।
ਹੂੰ ਹਾਂ, ਉਹਨਾਂ ਨੇ ਯਾਈਆ ਬਾਕੀ ਗੱਲਾਂ ਤੇ ਚਲੋ ਇੱਕ ਸਾਈਡ ਤੇ, ਉਹਨਾਂ ਆਖਿਆ ਕਿ ਪੰਜ ਪੰਜ ਕਰੋੜ ਦੀਆਂ, ਇੱਕ ਇੱਕ ਕਰੋੜ ਦੀਆਂ ਪੰਜ ਪੰਜ ਗੱਡੀਆਂ ਰੱਖੀਆਂ ਮੈਂ।
ਹੂੰ।
ਤੇ ਕਹਿੰਦਾ ਅਰਬਾਂ 'ਚ ਗੱਲ ਕਰੋ ਤੇ ਫਿਰ ਵੀ ਫਿਰ ਫਿਰ ਵੀ ਘੱਟ।
ਹਾਂਜੀ, ਤੇ ਉਹ ਫਿਰ ਵੀ ਘੱਟ ਤੇ ਹਾਂਜੀ, ਉਹਨਾਂ ਕਿਹਾ,
ਵਾਕਈ ਇੰਨਾ ਪੈਸਾ, ਇੰਨਾ ਪੈਸਾ ਇੱਕ ਮਤਲਬ ਕਿ ਕਿਵੇਂ ਬੰਦੇ ਕੋਲ ਆ ਸਕਦਾ ਹੈ ਇੰਨੀ ਥੋੜ੍ਹੀ ਉਮਰ ਦੇ ਵਿੱਚ?
ਹਾਂਜੀ, ਤੇ ਉਹਨਾਂ ਨੇ ਦੱਸਿਆ ਨਾ ਕਿ ਮੈਂ ਬਾਬਾ ਸੀ ਤੇ ਲੋਕ ਮੇਰੇ ਦੀਵਾਨ ਸੁਣਦੇ ਸੀ, ਸਾਰਾ ਕੁਝ ਮਤਲਬ ਕਿ ਇੰਝ ਸੁਣਦੇ ਸੀ, ਤੇ ਮੈਂ ਮਤਲਬ ਕਿ ਜਿਵੇਂ ਦੂਸਰੇ ਬਾਬੇ ਕਰਦੇ ਨੇ ਉਂਝ ਕਰਦਾ ਸੀ ਤੇ ਲੋਕ ਮੈਨੂੰ ਬੜਾ ਮੰਨਣ ਲੱਗ ਪਏ ਕਿ ਬੜਾ ਪਹੁੰਚਿਆ ਬਾਬਾ, ਤੇ ਇੰਝ ਫਿਰ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ
ਇਹ ਇਹ ਜਿਵੇਂ Darbar ਵਾਲਿਆਂ ਕੋਲੇ ਆਪਣੇ ਇੱਥੇ ਵੇਖ ਲਓ, ਇੱਥੇ ਬੜੇ ਬੜੇ ਵੱਡੇ ਸਿਆਸਤਦਾਨ ਨੇ, ਸ਼ਾਹ ਮਹਿਮੂਦ ਕੁਰੈਸ਼ੀ, ਯੂਸਫ ਰਜ਼ਾ ਗਿਲਾਨੀ ਪਾਕਿਸਤਾਨ 'ਚ ਵਜ਼ੀਰ ਆਜ਼ਮ ਰਹੇ ਨੇ।
ਹਾਂ, ਇੰਝ ਹੀ ਹੈ, ਇੰਝ ਹੀ।
ਉਹ ਬੇਸਿਕਲੀ ਬਾਬੇ ਨੇ, ਉਹਨਾਂ ਦੇ ਗੱਦੀ ਨਸ਼ੀਨ ਨੇ, Darbar ਨੇ।
ਹਾਂ, ਗੱਦੀ ਨਸ਼ੀਨ। ਹਾਂਜੀ,
ਤੇ ਇਸ ਤਰ੍ਹਾਂ ਹੀ ਮਤਲਬ ਕਿ ਵੇਖੋ ਨਾ, ਮਜ਼ਹਬ ਤੋਂ ਮਜ਼ਹਬ ਨੂੰ ਜਦੋਂ ਤੋਂ ਆਪਣੇ ਪੈਸੇ ਆਪਣੇ ਵਾਸਤੇ ਯੂਜ਼ ਕੀਤਾ ਜਾਂਦਾ, ਕਿਵੇਂ ਪੈਸਾ ਕਮਾਇਆ ਜਾਂਦਾ।
ਪੈਸਾ ਆਉਂਦਾ।
ਤੇ ਫਿਰ ਉਹਨਾਂ ਨੇ ਦੱਸਿਆ ਕਿ ਜਿਹੜਾ ਮਨ ਨੂੰ ਸ਼ਾਂਤੀ ਹੈ ਨਾ, ਉਹ ਨਹੀਂ ਮਿਲਦੀ।
ਹੂੰ ਕਹਿੰਦਾ ਮੈਂ ਗੱਡੀ ਭਜਾਈ ਫਿਰਦਾ ਹੁੰਦਾ ਸੀ ਕਿ ਮੈਨੂੰ ਕੋਈ ਹਸਾਣ ਵਾਲਾ, ਕੋਈ ਸਕੂਨ ਦੇਣ ਵਾਲਾ ਆ ਜਾਵੇ।
ਉਹ ਹਮ, ਸਕੂਨ ਦੇਣ ਵਾਲਾ ਆ ਜੇ। ਫਿਰ ਉਹਨੇ ਕਿਹਾ ਉਹ ਇਬਾਦਤ ਵੀ ਬੜੀਆਂ ਕਰਦੇ ਸੀ।
ਇੱਕ ਚੀਜ਼ ਹੈਗੀ ਹੈ ਯਾ ਕਿ ਵਾਕਈ ਧਨ ਦੌਲਤ ਪੈਸੇ ਦੇ ਨਾਲ ਬੰਦੇ ਦਾ ਸਕੂਨ ਤੇ ਬਰਬਾਦ ਹੋ ਹੀ ਜਾਂਦਾ।
ਹੋ ਜਾਂਦਾ ਬਰਬਾਦ। ਲੇਕਿਨ ਜੇ ਤੁਸੀਂ ਅਗਰ ਕੰਮ ਨੂੰ ਹੀ ਸਭ ਕੁਛ ਸਮਝੋਗੇ ਨਾ ਕਿ ਯਾਰ ਮੈਂ ਆਹ ਕੰਮ ਕਰਨਾ, ਤੇ ਕੰਮ ਨੂੰ ਧਰਮ ਦੇ ਹਿਸਾਬ ਨਾਲ ਕਰੋਗੇ, ਜਿਵੇਂ ਤੁਹਾਡਾ ਮਜ਼ਹਬ ਕਹਿ ਰਿਹਾ।
ਹੂੰ ਸਹੀ ਗੱਲ।
ਕਿ ਮਿਸਾਲ ਹੈ ਕਿ ਮੈਂ ਅਗਰ ਦੁਕਾਨ ਬਣਾਈ ਹੈ ਤੇ ਮੈਨੂੰ ਇਹ ਕਿਹਾ ਜਾ ਰਿਹਾ ਕਿ ਵੀ ਇਸ ਦੀ ਮਜ਼ਹਬ 'ਚ ਇਹ ਵੇ ਕਿ ਝੂਠ ਨਹੀਂ ਬੋਲ ਕੇ ਸ਼ੈ ਵੇਚਣੀ, ਫਿਰ ਮੈਂ ਝੂਠ ਨਾ ਬੋਲ ਕੇ, ਨਜਾਇਜ਼ ਮੁਨਾਫਾਖੋਰੀ ਨਹੀਂ ਕਰਨੀ ਤੇ ਹੋਰ ਇੰਜ ਦੀਆਂ ਦੋ ਨੰਬਰ ਚੀਜ਼ ਨਹੀਂ ਵੇਚਣੀ।
ਜੀ ਜੀ ਜੀ
ਤੇ ਜਦੋਂ ਮੈਂ ਉਹਨੂੰ ਮਜ਼ਹਬ ਦੇ ਹਿਸਾਬ ਨਾਲ ਕਰਾਂਗਾ, ਇੱਕ ਵਕਤ ਆਏਗਾ, ਇੱਕ ਤੇ ਮੇਰੇ ਦਿਲ ਨੂੰ ਸਕੂਨ ਹੋਏਗਾ, ਦਿਲੀ ਮੈਨੂੰ ਸਕੂਨ ਹੋਏਗਾ ਕਿ ਮੈਂ ਨਾ ਕੋਈ ਕੰਮ ਕਰ ਰਿਹਾ।
ਹਾਂ ਸਹੀ ਗੱਲ ਹੈ।
ਤੇ ਜਦੋਂ ਜ਼ਮੀਰ ਮੁਤਮਿਨ ਹੋ ਗਿਆ, ਫਿਰ ਸਭ ਕੁਛ ਠੀਕ, ਸਭ ਕੁਛ ਹੋ ਗਿਆ।
ਤੇ ਫਿਰ ਸਾਰਾ ਕੁਛ ਹੀ ਹੋ ਜਾਂਦਾ। ਵੀਡੀਓ ਬੜੀ ਪਿਆਰੀ, ਵੀਡੀਓ ਬਹੁਤ ਅੱਛੀ ਸੀ ਤੇ ਬਹੁਤ ਅੱਛੀ ਵੀਡੀਓ ਆਈ ਹੈ ਤੁਸੀਂ ਲੈ ਕੇ ਆਏ।
ਹਾਂਜੀ।
ਮਿਲਦੇ ਹਾਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।
ਅੱਲਾਹ।